ਪੰਜਾਬ ਭਰ ਦੀਆਂ ਸੜਕਾਂ ਤੇ ਮੁਹੱਲਿਆਂ ਦੇ ਬਾਜ਼ਾਰਾਂ ਦੇ ਵਿੱਚ ਆਵਾਰਾ ਪਸ਼ੂਆਂ ਦੇ ਕਾਰਨ ਵਾਪਰੇ ਸੜਕ ਹਾਦਸੇ ਦੇ ਵਿੱਚ ਕਿਸੇ ਵਿਅਕਤੀ ਦੀ ਮੌਤ ਜਾਂ ਫਿਰ ਗੰਭੀਰ ਜ਼ਖਮੀ ਹੋਣ ਦੀਆਂ ਖਬਰਾਂ ਤੁਸੀਂ ਹਰ ਰੋਜ਼ ਅਖਬਾਰਾਂ ਤੇ ਟੀਵੀ ਚੈਨਲਾਂ ਦੀਆਂ ਸੁਰਖੀਆਂ ਦੇ ਵਿੱਚ ਦੇਖੀਆਂ ਹੋਣਗੀਆਂ ਅਤੇ ਸੂਬੇ ਦੇ ਲੋਕਾਂ ਦੇ ਵੱਲੋਂ ਪਿਛਲੀਆਂ ਸਰਕਾਰਾਂ ਤੇ ਮੌਜੂਦਾ ਆਪ ਸਰਕਾਰ ਤੋਂ ਆਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਕਰਨ ਦੀ ਮੰਗ ਵੀ ਉਠਾਈ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਹੁਣ ਨਗਰ ਨਿਗਮ ਵਿਭਾਗ ਜ਼ਿਲ੍ਹਾ ਕਪੂਰਥਲਾ ਦੇ ਵੱਲੋਂ ਸੂਬੇ ਦੇ ਲੋਕਾਂ ਨੂੰ ਆਵਾਰਾ ਪਸ਼ੂਆਂ ਤੋਂ ਮੁਕਤ ਕਰਵਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਦੱਸ ਦਈਏ ਕਿ ਕਪੂਰਥਲਾ ਤੋਂ ਫੜੇ ਗਏ ਆਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਦੇ ਲਈ ਪਹਿਲਾ ਟਰੱਕ ਸ਼ਹਿਰ ਦੇ ਫਰੀਦਕੋਟ ਗਊਸ਼ਾਲਾ ਦੇ ਲਈ ਰਵਾਨਾ ਕੀਤਾ ਗਿਆ, ਜਿਸ ਨੂੰ ਨਿਗਮ ਦਫ਼ਤਰ ਦੇ ਬਾਹਰੋਂ ਨਗਰ ਨਿਗਮ ਜ਼ਿਲ੍ਹਾ ਕਪੂਰਥਲਾ ਦੇ ਕਮਿਸ਼ਨਰ ਅਨੁਪਮ ਕਲੇਰ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਤੇ ਕਾਰਪੋਰੇਸ਼ਨ ਕਪੂਰਥਲਾ ਦੇ ਕਮਿਸ਼ਨਰ ਅਨੁਪਮ ਕਲੇਰ, ਕਾਰਪੋਰੇਸ਼ਨ ਦੇ ਸਿਹਤ ਅਧਿਕਾਰੀ ਡਾਕਟਰ ਰਾਜਕੁਮਾਰ ਅਤੇ ਐਡਵੋਕੇਟ ਅਤੇ ਸਮਾਜ ਸੇਵੀ ਚੰਦਨਪੁਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਆਮ ਲੋਕਾਂ ਨੂੰ ਅਪੀਲ ਕੀਤੀ ਹੈ।
ਸ਼ਹਿਰ ਵਾਸੀਆਂ ਲਈ ਬੜੀ ਖੁਸ਼ੀ ਦੀ ਖਬਰ ਹੈ ਕਿ ਜਿਹੜੇ ਅਵਾਰਾ ਪਸ਼ੂ ਸੜਕਾਂ 'ਤੇ ਘੁੰਮਦੇ ਫਿਰਦੇ ਸੀਗੇ, ਜਿਨ੍ਹਾਂ ਕਰਕੇ ਬਹੁਤ ਸਾਰੇ ਐਕਸੀਡੈਂਟ ਵਗੈਰਾ ਵੀ ਹੁੰਦੇ ਸੀਗੇ ਔਰ ਪਸ਼ੂਆਂ ਨੂੰ ਵੀ ਜਾਨ ਤੋਂ ਖਤਰਾ ਹੁੰਦਾ ਸੀਗਾ, ਉਸ ਕਰਕੇ ਪਿਛਲੇ ਦਿਨਾਂ 'ਚ ਹਾਊਸ ਦੇ ਵਿੱਚ ਅਸੀਂ ਇੱਕ ਮਤਾ ਪਾਸ ਕਰਵਾਇਆ ਸੀਗਾ, ਜਿਹਦੇ ਤਹਿਤ ਜਿਹੜੀ ਗਊਸ਼ਾਲਾ ਹੈਗੀ ਆ ਫਰੀਦਕੋਟ ਵਿਖੇ, ਗਊਸ਼ਾਲਾ ਸੰਤ ਮਹੇਸ਼ ਮੁਨੀ ਜੀ, ਉਹਨਾਂ ਦੇ ਨਾਲ ਅਸੀਂ ਇੱਕ ਐਮ ਓ you sign ਕੀਤਾ, ਜਿਹਦੇ ਤਹਿਤ ਜਿੰਨੇ ਅਵਾਰਾ ਪਸ਼ੂ ਹੈਗੇ ਆ ਉਹਨਾਂ ਨੂੰ ਅਸੀਂ ਉੱਥੇ ਟ੍ਰਾਂਸਫਰ ਕਰਾਂਗੇ।
ਟੋਟਲ ਮੈਡਮ ਕਿੰਨੇ ਕੁ ਅਵਾਰਾ?
ਟੋਟਲ ਸੱਤ ਅੱਠ ਸੌ ਕੈਟਲ ਜਿਹੜੇ ਹੈਗੇ ਅਸੀਂ ਉੱਥੇ ਟ੍ਰਾਂਸਫਰ ਕਰਾਂਗੇ ਜੀ।
ਤੇ ਮੈਡਮ, ਜਿਹੜੇ ਕਿ ਇਸ ਤੋਂ ਇਲਾਵਾ ਹੋਰ ਵੀ ਕੋਈ ਸ਼ਹਿਰ 'ਚ ਕਹਿ ਲਓ ਕਿ ਨਗਰ ਨਿਗਮ ਵੱਲੋਂ ਕੋਈ ਉਪਰਾਲੇ ਕੀਤੇ ਜਾ ਰਹੇ ਹੈ ਕਿ?
ਸ਼ਹਿਰ ਵਿੱਚ ਉਪਰਾਲੇ ਰੋਜ਼ ਕੁਛ ਨਾ ਕੁਛ ਹੋ ਰਹੇ ਹੈਗੇ ਆ। ਅਸੀਂ ਆ ਬਾਹਰ ਤੁਸੀਂ ਦੇਖ ਰਹੇ ਹੋਣੇ ਪਾਰਕ ਦੇ ਆਸ-ਪਾਸ ਅਸੀਂ ਇੱਕ ਜਿਹੜੇ ਹੈਂਡ ਉਹ ਹੁੰਦੇ ਆ, ਕੀ ਕਹਿੰਦੇ ਉਹਨੂੰ, ਹੈਂਡ ਕਾਰਟ, ਜਿਹੜੇ ਪੁਰਾਣੇ ਸਮੇਂ ਤੋਂ ਖਰਾਬ ਹੋਏ ਪਏ ਸੀ, ਉਹਨਾਂ ਨੂੰ ਪੇਂਟ ਕਰਕੇ ਅਸੀਂ ਬਿਊਟੀਫਿਕੇਸ਼ਨ ਉਹਦੀ ਕਰ ਰਹੇ ਹੈਗੇ ਆ। ਇਸ ਤੋਂ ਇਲਾਵਾ ਬਹੁਤ ਸਾਰੀ ਜਗ੍ਹਾ 'ਤੇ ਸਟਰੀਟ ਲਾਈਟ ਜਿੱਥੇ ਹੈ ਨਹੀਂ ਗੀ ਉੱਥੇ ਲਗਵਾ ਰਹੇ ਹੈਗੇ ਆ। ਅਤੇ ਚੌਂਕ ਜਿਹੜੇ ਹੈਗੇ ਆ ਸਾਡੇ, ਦੋ ਤਿੰਨ ਚੌਂਕ ਹੈਗੇ ਆ, ਉਹਨਾਂ ਦੀ ਦੁਬਾਰਾ ਤੋਂ ਦੀ ਰੈਨੋਵੇਸ਼ਨ ਹੋਏਗੀ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਹੈਗੇ ਜਿਹੜੇ ਕਿ ਚੱਲ ਰਹੇ ਆ।
ਅੱਜ ਇਹ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ ਦੇ ਵਿੱਚ ਇਹ ਅੱਜ ਪਹਿਲੀ ਵਾਰੀ ਤਾਂ ਔਰ ਪਹਿਲਾ ਦਿਨ ਆ ਅੱਜ ਜਿਹੜੇ ਅਸੀਂ ਸਟਰੇ ਐਨੀਮਲ ਨੂੰ ਅਸੀਂ ਪਿਕ ਕਰ ਰਹੇ ਹਾਂ ਔਰ ਇਹਨੂੰ ਫਰੀਦਕੋਟ ਲੈ ਕੇ ਜਾ ਰਹੇ ਹਾਂ। ਇਸ ਤਰ੍ਹਾਂ ਦੀ ਸਾਨੂੰ ਕੋਈ ਸਮੱਸਿਆ ਨਹੀਂ ਹੈਗੀ, ਪਿਕ ਕਰਨ ਲਈ ਕੋਈ ਸਮੱਸਿਆ ਨਹੀਂ ਹੋਈ, ਪਸ਼ੂ ਨੂੰ ਕੋਈ ਸਮੱਸਿਆ ਨਹੀਂ, ਬੜੀ ਸੇਫਟੀ ਦੇ ਨਾਲ ਉਹਨੂੰ ਪਿਕ ਕੀਤਾ ਜਾਂਦਾ ਔਰ ਉਹਨੂੰ ਇਸ ਤਰ੍ਹਾਂ ਬੜੇ ਆਰਾਮ ਦੇ ਨਾਲ ਲਿਆ ਜਾਂਦਾ। ਔਰ ਪਸ਼ੂ ਜਿਹੜੇ ਹੈਗੇ ਆ, ਅਸੀਂ ਜਿਨ੍ਹਾਂ ਨੇ ਟਰੈਵਲ ਕਰਨਾ ਬੜੇ ਆਰਾਮ ਦੇ ਨਾਲ ਲੈ ਕੇ ਜਾਣਗੇ, ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ। ਔਰ ਉੱਥੇ ਫਰੀਦਕੋਟ ਜਿੱਥੇ ਛੱਡ ਰਹੇ ਹਾਂ, ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਫਰੀਦਕੋਟ ਗਊਸ਼ਾਲਾ ਹੈਗੀ ਆ, ਉਹ ਬਹੁਤ ਵਧੀਆ ਗਊਸ਼ਾਲਾ ਹੈ ਕਿ ਇੱਕ ਸੌ ਬਾਰਾਂ ਏਕੜ ਜ਼ਮੀਨ ਆ, ਉਹਦੇ 'ਚ ਚਾਰੇ ਦੇ ਲਈ ਬੜਾ ਬੜਾ ਵਧੀਆ ਪ੍ਰਬੰਧ ਆ ਔਰ ਡਾਕਟਰ ਵੀ ਵਧੀਆ ਹੈਗੇ ਆ। ਅਤੇ ਇਸ ਤਰ੍ਹਾਂ ਅਸੀਂ ਆਲਰੇਡੀ ਇਹਨਾਂ ਦੇ ਨਾਲ ਐਗਰੀਮੈਂਟ ਕਰਨ ਤੋਂ ਪਹਿਲਾਂ ਹੀ ਉੱਥੇ ਜਾ ਕੇ ਵਿਜ਼ਿਟ ਕਰਕੇ ਦੇਖ ਲਿਆ ਹੈਗਾ ਕਿ ਕਿਸ ਤਰ੍ਹਾਂ ਦਾ ਉੱਥੇ ਉਹਨਾਂ ਦਾ ਰਹਿਣ ਸਹਿਣ, ਉਹ ਸੰਭਾਲ ਹੈਗੀ ਆ। ਇਸ ਤਰ੍ਹਾਂ ਜਿਹੜੇ ਗਊਸ਼ਾਲਾ ਹੋਰ ਵੀ ਹੈਗੀਆਂ ਆ, ਬਟ ਕਿ ਇੰਨੇ ਵਧੀਆ ਪ੍ਰਬੰਧ ਨਾ ਹੋਣ ਕਰਕੇ ਅਸੀਂ ਉਹਨਾਂ ਦੇ ਨਾਲ ਐਗਰੀਮੈਂਟ ਕੀਤਾ, ਉਹਨਾਂ ਦੇ ਵਧੀਆ ਆ।
ਜੇ ਆਪਾਂ ਗੱਲ ਕਰੀਏ ਇਸ ਇਹ ਜਿਹੜੇ ਕਿ ਪਸ਼ੂਆਂ ਨੂੰ ਇਹ, ਸ਼- ਇਹ ਨਿਸ਼ਾਨਦੇਹੀ ਜਿੱਦਾਂ ਕਰਨੀ ਸ਼ਹਿਰ ਦੇ ਵਿੱਚੋਂ, ਕਿੱਦਾਂ ਤੁਹਾਡੀ ਟੀਮ ਦਾ ਸਹਿਯੋਗ ਤੁਹਾਨੂੰ ਮਿਲਦਾ ਤੇ ਕਿੱਦਾਂ ਵਰਕਿੰਗ ਕਰਦੇ?
ਜਿਹੜੇ ਸੈਨੇਟਰੀ ਇੰਸਪੈਕਟਰ ਆ ਜਾਂ ਸੁਪਰਵਾਈਜ਼ਰ ਆ, ਉਹ ਸਾਡੇ ਇੱਥੇ ਕਪੂਰਥਲੇ ਦੇ ਹੀ ਰਹਿਣ ਵਾਲੇ ਆ। ਉਹਨਾਂ ਨੂੰ ਪਤਾ ਕਿ ਕਿਹੜੇ ਏਰੀਏ ਦੇ ਵਿੱਚ ਕਿ ਇਹ ਜਿਹੜੇ ਗਊ ਮਾਤਾ ਆ ਇਹ ਘੁੰਮ ਰਹੀ ਆ ਜਾਂ ਕਿਹੜੇ ਡੰਪ 'ਤੇ ਕੋਈ ਗਾਂ ਕੂੜਾ ਖਾ ਰਹੀ ਆ, ਗੰਦਗੀ ਖਾ ਰਹੀ ਆ। ਇਹਨਾਂ ਨੂੰ ਬਚਾਅ ਦੇ ਲਈ ਉਹ ਬੰਦਿਆਂ ਦੇ ਪਹਿਲੇ ਨਿਸ਼ਾਨੇ 'ਤੇ ਹੈਗੇ ਆ ਕਿ ਵੀ ਇਹ ਜਿਹੜੇ ਜਾਂ ਪਸ਼ੂ ਆ, ਇਹ ਜਿਹੜੀ ਗਊ ਮਾਤਾ ਆ, ਇਹਨੂੰ ਜਲਦੀ ਅਸੀਂ ਇਹਨੂੰ ਚੱਕਿਆ ਜਾਵੇ, ਇਹ ਕੰਮ ਸ਼ੁਰੂ ਕੀਤਾ ਜਾਵੇ। ਤਾਂ ਅਸੀਂ ਅੱਜ ਇਹ ਕੰਮ ਸ਼ੁਰੂ ਕਰ ਦਿੱਤਾ। ਸਾਨੂੰ ਪਤਾ ਆ ਵੀ ਇਹ ਗਾਵਾਂ ਜਿਹੜੀਆਂ ਹੈਗੀਆਂ ਕਿੱਥੇ ਕਿੱਥੇ ਮੌਜੂਦ ਹੈਗੀਆਂ ਆ, ਉਹ ਤੋਂ ਅਸੀਂ ਪਿਕਅਪ ਕਰ ਰਹੇ ਹੈਗੇ ਆ। ਅਤੇ ਜੇ ਜੇ ਕਿਸੇ ਦੀ ਕੋਈ ਕੰਪਲੇਂਟ ਆ, ਉਹ ਕਹਿੰਦਾ ਕਿ ਵੀ ਆ ਇੱਥੇ ਪਸ਼ੂ ਲੜਦੇ ਆ ਜਾਂ ਐਕਸੀਡੈਂਟ ਦਾ ਕਾਰਨ ਹੁੰਦੇ ਆ, ਇੱਥੇ ਆਹ ਗੱਲ ਹੋ ਗਈ, ਤਾਂ ਅਸੀਂ ਉਹ ਤੁਰੰਤ ਅਸੀਂ ਉਹਨੂੰ ਅਸੀਂ ਚੁੱਕਾਂਗੇ, ਚੁੱਕ ਕੇ ਅਸੀਂ ਫਰੀਦਕੋਟ ਛੱਡਾਂਗੇ।
ਨਹੀਂ, ਇਸ ਸੰਬੰਧੀ ਕੋਈ ਪਬਲਿਕ ਨੂੰ ਕੋਈ ਮੈਸੇਜ ਕਰਨਾ ਚਾਹੋਗੇ ਕਿ ਕਿ- ਕਿਤੇ ਇਨਫੋਰਮੇਸ਼ਨ ਦੇਣ ਸੰਬੰਧੀ?
ਬਿਲਕੁਲ, ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੀ ਜਿਨ੍ਹਾਂ ਦੇ ਘਰ ਦੇ ਵਿੱਚ ਪਸ਼ੂ ਰੱਖੇ ਆ, ਉਹ ਮਿਹਰਬਾਨੀ ਕਰਕੇ ਪਸ਼ੂਆਂ ਨੂੰ ਘਰ ਦੇ ਵਿੱਚ ਹੀ ਰੱਖਣ, ਬਾਹਰ ਨਾ ਛੱਡਣ। ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਨੂੰ ਵੀ ਫਾਇਦਾ ਅਤੇ ਸਾਨੂੰ ਵੀ ਜਿਹੜਾ ਫਾਇਦਾ ਆ। ਜੇ ਪਸ਼ੂ ਉਹਨਾਂ ਦਾ ਕੋਈ ਚੱਕ ਲਿਆ ਜਾਂਦਾ ਜਾਂ ਉਹ ਫਰੀਦਕੋਟ ਚੱਲ ਜਾਏ ਤਾਂ ਉਹਨਾਂ ਨੂੰ ਮੁਸ਼ਕਲ ਆਊਗੀ ਲੈ ਕੇ ਲਿਆਉਣ ਦੀ ਵੀ, ਅਤੇ ਅੱਗੇ ਕਾਰਵਾਈ ਸਾਰੀ ਜਿਹੜੀ ਹੈਗੀ ਆ ਪ੍ਰਕਿਰਿਆ ਉਹ ਵੀ ਲੰਬੀ ਹੋ ਜਾਣੀ ਹੈਗੀ ਆ। ਇਸ ਇਸ ਤਰ੍ਹਾਂ ਕਰਕੇ ਉਹ ਪਸ਼ੂਆਂ ਨੂੰ ਘਰ ਬੈਠੇ ਹੀ ਸੇਵਾ ਕਰਨ ਜੇ ਉਹਨਾਂ ਨੂੰ ਸ਼ੌਂਕ ਆ ਰੱਖਣ ਦਾ। ਮੈਂ ਬੇਨਤੀ ਕਰਦਾ ਫਿਰ ਦੁਬਾਰਾ ਇਹਨਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਵੀ, ਕਿ ਜਿਨ੍ਹਾਂ ਨੇ ਘਰ ਦੇ ਵਿੱਚ ਦੁਧਾਰੂ ਪਸ਼ੂ ਰੱਖੇ ਹੋਏ ਹੈਗੇ ਆ, ਉਹ ਆਪਣੇ ਘਰ ਦੇ ਵਿੱਚ ਰੱਖਣ ਅਤੇ ਉਹਨਾਂ ਨੂੰ ਸੰਭਾਲ ਕਰਨ।
ਐਡਵੋਕੇਟ ਚੰਦਨਪੁਰੀ, ਮੈਂ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਕਪੂਰਥਲਾ ਉਹਦਾ ਮੈਂਬਰ ਹਾਂ ਔਰ ਅੱਜ ਦੀ ਜਿਹੜੀ ਇਹ ਮੁਹਿੰਮ ਦੀ ਸਟਾਰਟ ਹੋਈ ਆ, ਇਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਆਪਣੇ ਕ- ਕਮਿਸ਼ਨਰ ਸਾਹਿਬ ਔਰ ਪੰਜਾਬ ਗੌਰਮੈਂਟ ਦੀ ਹਦਾਇਤਾਂ ਦੇ ਨਾਲ ਜਿਹੜਾ ਇੱਥੋਂ ਅਵਾਰਾ ਜਾਂ ਜਿਹੜੇ ਬੇਸਹਾਰਾ ਡੰਗਰ ਨੇ, ਉਹਨਾਂ ਨੂੰ ਜਿਹੜਾ ਇੱਥੋਂ ਸ਼ਿਫਟ ਕੀਤਾ ਜਾ ਰਿਹਾ ਇੱਕ ਗਊਸ਼ਾਲਾ ਦੇ ਵਿੱਚ ਫਰੀਦਕੋਟ ਦੇ ਵਿੱਚ। ਇਹਦੇ ਨਾਲ ਜਿੰਨੇ ਵੀ ਰੋਡ ਸਾਈਡ ਐਕਸੀਡੈਂਟ ਹੈ, ਕਿਉਂਕਿ ਰੋਡ ਸਾਈਡ ਐਕਸੀਡੈਂਟਸ ਦਾ ਇੱਕ ਬਹੁਤ ਵੱਡਾ ਕਾਜ਼ ਜਿਹੜਾ ਵਾ ਉਹ ਬੇਸਹਾਰਾ ਡੰਗਰ ਵੀ ਹੈਗੇ ਨੇ, ਜਿਹਦੇ ਨਾਲ ਕਿ ਨਾ ਕੇਵਲ ਹਿਊਮਨ ਬੀਇੰਗ ਨੂੰ ਜਿਹੜਾ ਉਹ ਹਰਟ ਹੁੰਦਾ ਵਾ, ਉਹਦੇ ਨਾਲ ਨਾਲ ਜਿਹੜਾ ਵਾ ਇਹਨਾਂ ਨੂੰ ਵੀ ਬਹੁਤ ਚੋਟ ਲੱਗਦੀ ਹੈ। ਸੋ ਅੱਜ ਦੇ ਇਸ ਮੁਹਿੰਮ ਦੇ ਨਾਲ ਇਹਦਾ ਇਹ ਬੈਨੀਫਿਟ ਜਾਏਗਾ ਕਿ ਜਿਹੜੇ ਰੋਡ ਸਾਈਡ ਐਕਸੀਡੈਂਟਸ ਨੇ, ਉਹਨਾਂ ਵਿੱਚ ਜਿਹੜੀ ਹੈ ਉਹ ਕਾਫੀ ਕਟੌਤੀ ਆਏਗੀ।
ਤੁਸੀਂ ਕਿੱਦਾਂ ਦੇਖਦੇ ਕਿ ਇਸ ਤੋਂ ਪਹਿਲਾਂ ਵੀ ਨਗਰ ਕੌਂਸਲ ਆਪਣਾ ਕੰਮ ਕਰ ਰਹੀ ਸੀ, ਪਰ ਜਿਹੜੀ ਕਿ ਇਹੋ ਜਿਹੀ ਸਮੱਸਿਆ ਨੂੰ ਪਿਛਲੇ ਲੰਬੇ ਅਰਸੇ ਤੋਂ ਅਣਦੇਖੇ ਜਿਹਾ ਕੀਤੇ ਗਿਆ, ਪਰ ਹੁਣ ਜਿਹੜੀ ਕਿ ਮੈਡਮ ਵੱਲੋਂ ਇਹ ਜਿਹੜੀ ਕਿ ਸਮੱਸਿਆ ਨੂੰ ਹੱਲ ਕੀਤਾ ਗਿਆ, ਕਿੱਦਾਂ ਦੇਖਦੇ ਇਹ ਚੀਜ਼ਾਂ ਨੂੰ?
ਮੇਰੇ ਮੁਤਾਬਕ ਦੇਖੋ, ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕਦੇ ਇਗਨੋਰ ਨਹੀਂ ਕੀਤਾ ਰਿਹਾ। ਹੋ ਸਕਦਾ ਕਿ ਉਸ ਟਾਈਮ ਤੇ ਸਰਕਮਸਟੈਂਸਿਸ ਇੱਦਾਂ ਦੇ ਹੋਣ ਕਿ ਇਸ ਨੂੰ ਜਿਹੜਾ ਵਾ ਕਵਰ ਅਪ ਨਾ ਕੀਤਾ ਜਾਵੇ, ਲੇਕਿਨ ਜੋ ਅੱਜ ਇਹ ਕਵਰਿੰਗ ਅਪ ਹੋ ਗਿਆ ਵਾ, ਜੋ ਇਹ ਅ, ਮੁਹਿੰਮ ਜਿਹੜੀ ਸਟਾਰਟ ਕੀਤੀ ਹੈ, ਉਹ ਵਾਕਈ ਬਹੁਤ ਸ਼ਲਾਘਾਯੋਗ ਹੈ ਔਰ ਹਿਊਮਨ ਬੀਇੰਗਸ ਦੇ ਵਾਸਤੇ, ਮਾਨਵਤਾ ਦੇ ਲਈ ਜਿਹੜਾ ਵਾ ਇਹ ਬਹੁਤ ਅੱਛਾ ਕਦਮ ਹੈ।
ਤੇਜ਼ ਚੈਨਲ ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।